ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿੰਘ ਨਿਊਜ਼, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ। ਦਾ ਅੱਜ ਪਹੁੰਚੇ ਸੀਗੇ ਪਿੰਡ ਅੰਮ੍ਰਿਤਸਰ ਕਲਾਂ, ਜਿੱਥੇ ਕਿ ਅੱਜ ਆਲ ਇੰਡੀਆ ਵਾਲੀਬਾਲ ਸ਼ੂਟਿੰਗ ਟੂਰਨਾਮੈਂਟ ਕਰਵਾਇਆ ਜਾ ਰਿਹਾ ਦੋਸਤੋ। ਤਾਂ ਇੱਥੇ ਕਿ ਅੱਜ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਜਿਹੜੀਆਂ ਟੀਮਾਂ ਨੇ ਵਾਲੀਬਾਲ ਦੀਆਂ, ਉਹ ਪਹੁੰਚੀਆਂ ਨੇ।
ਤੱਕਦੇ ਅੰਮ੍ਰਿਤਸਰ ਕਲਾਂ ਪਿੰਡ ਦੇ ਪੱਧਰ ਤੇ ਆਪਾਂ ਕਹਿ ਦਈਏ ਵੱਡੀਆਂ ਟੀਮਾਂ ਜਿਹੜੀਆਂ ਸੱਦੀਆਂ ਹੋਈਆਂ ਭਰਾਵਾਂ ਦੇ।
ਤਾਂ ਦੇਖਦੇ ਹਾਂ ਕੌਣ ਜਿਹੜਾ ਕਿ ਅੱਜ ਪਹਿਲਾ ਇਨਾਮ ਜਿਹੜਾ 31,000 ਰੁਪਏ ਦਾ ਰੱਖਿਆ ਗਿਆ, ਫਸਟ ਪ੍ਰਾਈਜ਼ ਤੇ ਸ਼ੀਲਡ ਕਿਹੜਾ ਖਿਡਾਰੀ ਤੇ ਕਿਹੜੀ ਟੀਮ ਹੈ ਜਿਹੜਾ ਜਿੱਤ ਕੇ ਲੈ ਕੇ ਜਾਂਦੇ ਆ ਦੋਸਤੋ।
ਔਰ ਵੱਡੀ ਮਿਹਨਤ, ਵੱਡੇ ਪ੍ਰਾਈਜ਼ ਆਪਾਂ ਤੱਕਦੇ, ਵੱਡੇ ਉਪਰਾਲੇ ਜਿਹੜੇ ਕਰਾਏ ਜਾ ਰਹੇ ਆ। ਔਰ ਮੇਰੀ ਬੇਨਤੀ, ਜਿੰਨੀਆਂ ਕੁ ਟੀਮਾਂ ਬਾਈ ਜੀ ਪਹੁੰਚੀਆਂ ਤੇ ਜਲਦੀ ਨਾਲ ਆਈਏ, ਆਪੋ ਆਪਣੀ ਐਂਟਰੀ ਜਿਹੜੀ ਕਰਾਵਾਂਗੇ ਜ਼ਰੂਰ ਆਪਾਂ।
ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਦੋਸਤੋ।
ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਸਹਾਇ, ਸ਼੍ਰੀ ਸਤਿਗੁਰੂ ਉਦੈ ਸਿੰਘ ਜੀ, ਜਿਨ੍ਹਾਂ ਦੀ ਛਤਰ ਛਾਇਆ ਹੇਠ ਆਹ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਹੈ।
ਜੈ ਜਵਾਨ, ਜੈ ਕਿਸਾਨ।
ਨਾਲ ਹੀ ਸਵਰਗਵਾਸੀ ਸਰਪੰਚ ਗੁਰਦੇਵ ਸਿੰਘ ਜੀ ਵਿਰਕ, ਨਾਲ ਸਵਰਗਵਾਸੀ ਹੁਕਮ ਸਿੰਘ ਜੀ ਚੱਠਾ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਜਿਹੜਾ ਕੀਤਾ ਜਾ ਰਿਹਾ ਹੈ। ਆਪ ਸਭਨਾਂ ਦੇ ਸਭ ਦੇ ਨਿੱਘੇ ਸਵਾਗਤ ਹੈ, ਜਿੰਨੇ ਵੀਰ ਸਾਡੇ ਦਰਮਿਆਨ ਜਿਹੜੇ ਪਹੁੰਚੇ ਆ ਤੇ ਕੱਲੇ ਕੱਲੇ ਵੀਰ ਦੇ ਅਸੀਂ ਧੰਨਵਾਦ ਕਰਦੇ ਆ। ਹੈਲੋ, ਨਾਲ ਹੀ ਬਾਈ ਜੀ ਜਿੰਨੀਆਂ ਟੀਮਾਂ ਪਹੁੰਚੀਆਂ, ਸਾਰੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਜੇ ਕੋਈ ਟੀਮ ਰਹਿ ਗਈ ਹੈ ਤੇ ਜ਼ਰੂਰ ਆਵਾਂਗੇ ਆਪਾਂ ਔਰ ਆਪੋ ਆਪਣੀ ਐਂਟਰੀ ਜਿਹੜੀ ਕਰਾਵਾਂਗੇ। ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ। ਨਾਲ ਹੀ ਅੱਜ ਦੇ ਟੂਰਨਾਮੈਂਟ ਦੇ ਗੋਲਡਨ ਸਪਾਂਸਰ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ, VIEC new bridge ਵਾਲੇ ਭਰਾ ਸਾਡੇ, ਜਿਨ੍ਹਾਂ ਵੱਲੋਂ ਆਹ ਟੂਰਨਾਮੈਂਟ ਦਾ ਕਹਿ ਦਈਏ ਵੀ ਪਹਿਲਾ ਪ੍ਰਾਈਜ਼ ਜਿਹੜਾ ਸਪਾਂਸਰ ਕੀਤਾ ਗਿਆ ਹੈ। ਬਹੁਤ ਵੱਡੇ ਧੰਨਵਾਦ ਹੈ ਵੀਰ ਸਾਡੇ ਜੱਸੇ ਹੋਣੀਂ, ਨਾਲ ਬਿਸ਼ਨ ਸਿੰਘ ਬਾਜਵਾ ਔਰ ਭਰਾਵਾਂ ਦੇ ਵੱਡੇ ਧੰਨਵਾਦ ਜਿਹੜੇ ਕਰਦੇ ਅਸੀਂ। ਨਾਲ ਹੀ ਇਧਰਲੇ ਪਾਸੇ ਰੱਖਦੇ ਆ, ਪਹਿਲਾ ਮੈਚ ਜਿਹੜਾ ਸ਼ੁਰੂਆਤ ਹੋਈ ਹੋਈ ਹੈ ਔਰ ਆਲ ਇੰਡੀਆ ਦੇ ਵਿੱਚ ਕਹਿ ਦਈਏ ਵੱਡੀ ਧੁੰਮ ਹੈ, ਹਰਿਆਣੇ ਵਾਲਾ ਕਿਰੇ ਸੁਰੇਸ਼ ਪੁੱਜਿਆ ਹੋਇਆ ਹਿਸਾਰ ਦੇ ਇਲਾਕੇ ਤੋਂ। ਹੈ ਹਾਲੇ। ਸਟੇਜ ਦੇ ਉੱਪਰ ਬੈਠੀਆਂ ਸਾਰੀਆਂ ਮਾਣਯੋਗ ਸ਼ਖਸੀਅਤਾਂ ਦੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮਾਂ ਕੱਢਿਆ ਔਰ ਸਾਡੇ ਦਰਮਿਆਨ ਜਿਹੜੇ ਵੀਰ ਸਾਡੇ ਪਹੁੰਚੇ ਆ। ਕੱਲੇ ਕੱਲੇ ਵੀਰ ਦੇ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੀਰਾਂ ਨੇ ਸਮਾਂ ਕੱਢਿਆ ਔਰ ਖੇਡ ਦੇ ਮੈਦਾਨਾਂ ਦੇ ਨਾਲ ਜੁੜੇ ਆ, ਪ੍ਰਬੰਧਕਾਂ ਦੇ ਸੱਦੇ ਪੱਤਰ ਜਿਹੜੇ ਕਬੂਲ ਕੀਤੇ ਆ। ਅੱਜ ਅੰਮ੍ਰਿਤਸਰ ਕਲਾਂ ਪਿੰਡ ਹੈ ਔਰ ਗੁਰੂਆਂ ਪੀਰਾਂ ਦੀ ਕਹਿ ਦਈਏ ਵੀ ਧਰਤੀ ਹੈ। ਕੋਈ ਅੰਮ੍ਰਿਤਸਰ ਕਲਾਂ ਕਹਿੰਦਾ, ਕੋਈ ਅੰਮ੍ਰਿਤਸਰ ਕਲਾਂ ਕਹਿੰਦਾ ਹੈ। ਬੜੇ ਮਸ਼ਹੂਰ ਜਿਹੇ ਪਿੰਡ ਹੈ ਇਸ ਇਲਾਕੇ ਦੇ। ਇਹ ਟੀਮਾਂ ਨੂੰ ਸਾਡੀ ਬੇਨਤੀ ਆਈਏ ਔਰ ਆਪਣਾ ਮੈਚ ਖੇਡੀਏ, ਖੇਡ ਗਰਾਊਂਡਾਂ ਦੇ ਨਾਲ ਜੁੜੀਏ ਆਪਾਂ।
ਆਓ ਬਾਈ ਜੀ, ਜਿੱਥੇ ਖਿਡਾਰੀ ਆਵਾਜ਼ ਸੁਣਦੇ, ਗੰਗਾ ਨਗਰ ਤੇ ਸੰਗਰੀਏ ਦੀ ਟੀਮਾਂ, ਇਹ ਟੀਮਾਂ ਨੂੰ ਸਾਡੀ ਬੇਨਤੀ, ਜ਼ਰੂਰ ਆਵਾਂਗੇ ਔਰ ਆਪਣੇ ਮੈਚ ਜਿਹੜੇ ਖੇਡਾਂਗੇ ਆਪਾਂ ਜ਼ਰੂਰ ਇਹਨਾਂ ਟੀਮਾਂ ਦੇ ਦਰਮਿਆਨ। ਔਰ ਟੀਮਾਂ ਨੂੰ ਸਾਡੀ ਬੇਨਤੀ, ਆਵਾਂਗੇ ਜ਼ਰੂਰ ਔਰ ਕਰਾਂਗੇ ਸ਼ੁਰੂਆਤ ਆਪਾਂ।
ਫਟਕਦੇ ਨਹੀਂ।
जनता तो होना लग गया पागल से।
ਨਾਲ ਹੀ ਉਧਰ ਸਾਡੀ ਟੀਮ ਦੇ ਕੈਪਟਨ ਦੀ ਤਰਫੋਂ 31,000 ਰੁਪਏ ਦੇ ਵੱਡੇ ਸਹਿਯੋਗ ਜਿਹੜੇ ਆ ਖੇਡ ਮੇਲੇ ਦੇ ਲਈ ਪੁੱਜਦੇ ਹੋਏ ਆ। ਨਾਲ ਹੀ ਰਵੀ ਲੱਡਾ ਜੀ, ਪੂਰਵ ਚੇਅਰਮੈਨ ਨਗਰ ਪਾਲਿਕਾ ਐਲਨਾਬਾਦ, ਨਾਲ ਹੈਪੀ ਮਹਿਤਾ ਜੀ, ਨਾਲ ਹੇਮਰਾਜ ਜੀ ਮਹਿਰਾ, ਨਾਲ ਹੇਮਰਾਜ ਜੀ ਮਹਿਰਾ ਚੇਅਰਮੈਨ ਬਲਾਕ ਸਮਿਤੀ, ਨਾਲ ਹੀ ਜਿੰਨੇ ਸਾਥੀ ਮਿੱਤਰ ਸਾਡੇ ਨਾਲ ਪੁੱਜੇ ਨੇ, ਬਹੁਤ ਵੱਡੇ ਧੰਨਵਾਦ ਕਰਦੇ ਆ। ਨਾਲ ਹੀ ਟੀਮ ਦੇ ਕੈਪਟਨ ਸਾਹਿਬ ਦਾ ਸਨਮਾਨ ਟਰਾਫੀ ਦੇ ਨਾਲ ਕੀਤਾ ਜਾਣਾ ਥੋੜੇ ਸਮੇਂ ਬਾਅਦ, ਤੇ ਬਹੁਤ ਬਹੁਤ ਮੁਬਾਰਕਾਂ ਨੇ ਕੈਪਟਨ ਸਾਹਿਬ ਨੂੰ। ਨਾਲ ਹੀ ਉਧਰ
ਦੀ ਕਮੇਟੀ ਹੈ, ਸਾਡੇ ਇਹਨਾਂ ਖੇਡ ਗਰਾਊਂਡਾਂ ਦੀਆਂ ਮਹਾਨ ਸ਼ਖਸੀਅਤਾਂ ਨੇ, ਰਿਸਪੈਕਟਡ ਸ਼ਖਸੀਅਤਾਂ, ਉਹਨਾਂ ਦੇ ਵੱਲੋਂ ਜਿਹੜਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਔਰ ਬਹੁਤ ਬਹੁਤ ਵੱਡੀਆਂ ਮੁਬਾਰਕਾਂ ਨੇ। ਇਹਨਾਂ ਖੇਡ ਦੇ ਗਰਾਊਂਡਾਂ ਦੇ ਵਿੱਚ ਜਿਹੜਾ ਪਿਆਰ ਤੇ ਸਤਿਕਾਰ ਜਿਹੜਾ ਸਾਂਝਾ ਕੀਤਾ ਜੀ ਹੈ। ਔਰ ਮੈਂ ਕੱਲੀ ਕੱਲੀ ਸ਼ਖਸੀਅਤ ਦਾ ਜਿਹੜਾ ਨਾਮ ਤੇ ਨਹੀਂ, ਗਰਾਊਂਡਾਂ ਦੇ ਵਿੱਚ ਵੱਡੇ ਸਨਮਾਨ ਤੇ ਸਤਿਕਾਰ ਕੀਤੇ ਜਾ ਰਹੇ ਆ। ਕੱਲੀ ਕੱਲੀ ਸ਼ਖਸੀਅਤ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਵੱਡਾ ਜਿਹੜਾ ਧੰਨਵਾਦ ਹੈ। ਔਰ ਨਾਲ ਹੀ ਜਿੰਨੀ ਵੀ ਸਾਡੀ ਮਿੱਤਰ ਮੰਡਲੀ ਆਈ ਹੈ, ਕੱਲੇ ਕੱਲੇ ਵੀਰ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ। ਲਓ ਜੀ, ਦੋਵੇਂ ਟੀਮਾਂ ਜਿਹੜੀਆਂ ਖੇਡ
ਰਾਜਸਥਾਨ ਦੀ ਕਿਤੇ ਸ਼ੁਰੂਆਤਾਂ ਜਿਹੜੀਆਂ ਹੋ ਜਾਂਦੀਆਂ ਔਰ ਉਹਨਾਂ ਪਿੰਡਾਂ ਦੇ ਵਿੱਚੋਂ ਮੁੰਡੇ ਚੱਲ ਕੇ ਆਏ ਆ ਤੇ ਗੱਲਾਂ ਦੇਖਣ ਯੋਗ ਹੋਣਗੀਆਂ, ਟੀਮ ਕਿਹੜੀ ਬਾਜ਼ੀ ਮਾਰ ਕੇ ਜਾਂਦੀ ਹੈ ਔਰ ਅਗਲੇ ਰਾਊਂਡ ਦੇ ਵਿੱਚ ਪ੍ਰਵੇਸ਼ ਕਿਹੜੀ ਟੀਮ ਦੇ ਹੁੰਦੇ, ਗੱਲਾਂ ਦੇਖਣ ਯੋਗ ਬਣਦੀਆਂ। ਲੈ ਵੀ ਕਰਾਂਗੇ ਸ਼ੁਰੂਆਤ ਜਲਦੀ ਦੇ ਨਾਲ। ਦੋਨੇ ਟੀਮਾਂ ਨੂੰ ਸਾਡੀ ਬੇਨਤੀ ਹੈ। ਰੈਫਰੀ ਆ ਗਏ ਜੀ। ਨਾਲ ਹੀ ਬਹੁਤ ਵੱਡੇ ਧੰਨਵਾਦ, ਲਾਈਵ ਵਾਲੇ ਵੀਰ ਸਾਡੇ ਪਹੁੰਚੇ, ਨਾਲ ਸਾਡੇ ਰੈਫਰੀ ਸਾਹਿਬਾਨ ਪਹੁੰਚੇ ਨੇ। ਕੱਲੇ ਕੱਲੇ ਵੀਰ ਦੇ ਅਸੀਂ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਹੈ। ਔਰ ਉਹ ਵੀ ਆਇਆ ਹੈ ਜਿਹਨੇ ਅੱਜ ਕੱਲ੍ਹ ਦੌਰ ਬਦਲਿਆ ਹੋਇਆ।
ਅਸੀਂ ਉਹਦੇ ਕੋਲ ਤੋਂ ਗਏ ਆ। ਓਏ।
ਹੈਲੋ, ਵਾਹ ਜੀ ਵਾਹ, ਦੋਨੇ ਟਾਪ ਦੀਆਂ ਟੀਮਾਂ ਆਲ ਇੰਡੀਆ ਦੇ ਵਿੱਚ ਕਿਤੇ ਵੱਡੀ ਦੂਜੀ ਬੋਲਦੀ ਮੁੰਡਿਆਂ ਦੀ। ਔਰ ਜਿਹੜੇ ਮੁੰਡੇ ਸਰਵਿਸ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੈ, ਜੈਤੋ ਵਾਲੇ ਮੁੰਡੇ ਔਰ ਜਿਹਨਾਂ ਕਿਹੜੀ ਸਰਵਿਸ ਜਿਹੜੀ ਕੀਤੀ ਹੈ। ਦੂਜੇ ਪਾਸੇ ਤਲਵਾਣਾ ਖੁਰਦ ਪਿੰਡ ਆ ਮੁੰਡਿਆਂ ਦਾ ਇਸੇ ਇਲਾਕੇ ਦਾ। ਗੱਲਾਂ ਕਿਤੇ ਹੁੰਦੀ ਹੈ ਮਿਰਜ਼ਾਪੁਰ, ਕਿਤੇ ਠੋਬਰੀ, ਕਿਤੇ ਮੌਜੂਗੀ ਢਾਣੀ, ਫਿਰ ਕਿਤੇ ਤਲਵਾਣਾ ਖੁਰਦ ਦੀ ਚਰਚਾ ਕਿਤੇ ਹੁੰਦੀ ਹੈ, ਫਿਰ ਤਲਵਾਣਾ ਝੀਲ ਤੇ ਫਿਰ ਕਿਤੇ ਰਾਜਸਥਾਨ ਦੀ ਕਿਤੇ ਸ਼ੁਰੂਆਤਾਂ ਹੁੰਦੀਆਂ ਹੈ। ਇਸ ਤੋਂ ਬਾਅਦ ਹਰਿਆਣਾ ਸੁਰੇਸ਼ ਦੀ ਟੀਮ ਤੇ ਨਾਲ ਢੰਡੇਲਾ ਦੀ ਟੀਮ, ਇਹ ਟੀਮਾਂ ਜਿਹੜੀਆਂ ਬਿਲਕੁਲ ਰੈਡੀ ਰਹਿਣਗੀਆਂ। ਸੁਰੇਸ਼ ਹਰਿਆਣਾ ਤੇ ਨਾਲ ਢੰਡੇਲਾ ਦੀ ਟੀਮਾਂ, ਇਹ ਟੀਮਾਂ ਨੂੰ ਸਾਡੀ ਬੇਨਤੀ ਹੈ, ਬਿਲਕੁਲ ਰੈਡੀ ਰਵਾਂਗੇ ਇਸ ਤੋਂ ਬਾਅਦ ਮੈਚ ਖੇਡਣ ਦੇ ਲਈ। ਲਓ ਸਾਹਮਣੇ ਜੈਤੋ ਵਾਲੇ ਕਿਹੜੇ ਫੇਰ ਆਓ ਜਿਹੜੀ ਮੇਰੇ ਮਿੱਤਰੋ ਬਣਦੀ ਹੈ ਵੀ ਸਮੇਂ ਦਾ ਬਲਵਾਨ ਤੇ ਨਾ ਭਲਵਾਨ ਕੋਈ, ਆਖਰ ਵੱਡਿਆਂ ਵੱਡਿਆਂ ਦੀ ਕੰਡ ਲਾ ਦਿੰਦਾ। ਹਿੰਮਤ ਕਰਕੇ ਦੇਖ, ਸ਼ਾਇਦ ਗੱਲ ਬਣ ਜਾਵੇ। ਉਂਝ ਅੱਗੇ ਵਧਣ ਨੂੰ ਕੌਣ ਕਿਸੇ ਨੂੰ ਰਾਹ ਦਿੰਦਾ, ਤੇ ਬਾਕੀ ਦੁੱਖ ਤੇ ਹੱਸ ਕੇ ਜਰ ਲਈਏ। ਆਓ ਦੇਵੀ ਨੂੰ ਇੱਕ ਤੇਰਾ ਦੁੱਖ ਦਵਾ ਦਿੰਦਾ, ਆਓ ਦੇਵੀ ਨੂੰ ਇੱਕ ਤੇਰਾ ਦੁੱਖ ਰਵਾ ਦਿੰਦਾ। ਹਾਰਾਂ ਤੇ ਜਿੱਤਾਂ ਦੇ ਫੈਸਲੇ ਕਿਸੇ ਨੂੰ ਹਸਾਉਣਗੇ, ਕਿਸੇ ਨੂੰ ਰਵਾਉਣਗੇ, ਗੱਲਾਂ ਕਿਤੇ ਸਮੇਂ ਦੀ ਹੋਣਗੀਆਂ। ਨਾਲ ਹੀ ਉਧਰ ਸਰ ਕੀਤਾ ਜਾਣਾ ਹੈ। ਔਰ ਭਰਾਵਾਂ ਦੇ ਵੱਡੇ ਧੰਨਵਾਦ ਹੈ ਸਰਦਾਰ ਨਿਊਜ਼ ਔਰ YouTube ਦੇ ਉੱਪਰ ਪੇਜ ਹੈ, ਭਰਾਵਾਂ ਦੇ ਵੀ ਸਾਥ ਜਿਹੜੇ ਜ਼ਰੂਰ ਦੇਣੇ ਆਪਾਂ। ਨਾਲ ਸਿੰਘ ਨਿਊਜ਼ ਦੀ ਗੱਲਾਂ ਹੁੰਦੀਆਂ, ਪਰ ਵੱਡੇ ਧੰਨਵਾਦ ਹੈ ਭਰਾਵਾਂ ਦੇ ਜਿਹੜੇ ਮੇਲੇ ਨੂੰ ਕਵਰ ਕਰਨ ਲਈ ਪਹੁੰਚੇ ਹੈ। ਤਾਂ ਸਾਹਮਣੇ ਤਲਵਾੜੇ ਵਾਲੇ ਮੁੰਡੇ ਕਿਹੜੇ ਬਿਲਕੁਲ ਤਿਆਰ ਬਰ ਤਿਆਰ ਆ, ਪਤਾ ਕਰਿਆ ਹੈ ਸਰਵਿਸ ਜਿਹੜੀ ਕੀਤੀ, ਹੌਸਲਾ ਜਿਹੜਾ ਕੀਤਾ ਤੇ ਗੱਲਬਾਤ ਕਿਤੇ ਦੇਖਣ ਯੋਗ ਬਣਨੀ ਹੈ। ਬਾਲ ਆਊਟ ਹੈ ਉਧਰਲੇ ਪਾਸੇ। ਨਾਲ ਹੀ ਉਧਰ ਪ੍ਰਸ਼ਾਦੇ ਪਾਣੀ ਦੇ ਜਿਹੜੇ ਫੁੱਲ ਪ੍ਰਬੰਧ ਨੇ ਬਈ ਜੀ, ਜਿਹੜੀਆਂ ਟੀਮਾਂ ਪੁੱਜੀਆਂ ਤੇ ਪ੍ਰਸ਼ਾਦਾ ਪਾਣੀ ਜਿਹੜਾ ਟੁੱਟ ਵਰਤ ਰਿਹਾ। ਸਤਿਗੁਰਾਂ ਦੀ ਕਿਰਪਾ ਦੇ ਨਾਲ ਵੱਡੇ ਪ੍ਰਬੰਧ ਨੇ ਔਰ ਜਿਹੜੀਆਂ ਟੀਮਾਂ ਪਹੁੰਚੀਆਂ ਤੇ ਜ਼ਰੂਰ ਪ੍ਰਸ਼ਾਦਾ ਪਾਣੀ ਛਕ ਲਵਾਂਗੇ ਆਪਾਂ। ਟੂਰਨਾਮੈਂਟ ਦੇ ਉਦਘਾਟਨ ਜਿਹੜੇ ਕੀਤੇ ਜਾਣੇ, ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਕੀਤੀ ਜਾਣੀ ਹੈ ਔਰ ਟੂਰਨਾਮੈਂਟ ਦੀ ਜਿਹੜੀ ਸੜਕ ਨੂੰ ਵਧਾਇਆ ਹੈ। ਕੱਲੇ ਕੱਲੇ ਵੀਰ ਦੇ ਧੰਨਵਾਦ ਆ, ਜਿੰਨੇ ਵੀਰ ਸਾਡੇ ਨਾਲ ਪੁੱਜੇ ਤੇ ਕੱਲੇ ਕੱਲੇ ਵੀਰ ਦੇ ਧੰਨਵਾਦ। ਔਰ ਟੂਰਨਾਮੈਂਟ ਦੀ ਕਿਹੜੇ ਸ਼ੁਰੂਆਤਾਂ ਹੋਣ ਜਾ ਰਹੀਆਂ। ਪਹਿਲਾ ਮੈਚ ਜਿਹੜਾ ਖੇਡਿਆ ਜਾਣਾ ਹੈ ਗੰਗਾ ਨਗਰ ਦੇ ਸੰਗਰੀ ਦੀ ਟੀਮਾਂ ਦੇ ਦਰਮਿਆਨ, ਦੋਨੇ ਟੀਮਾਂ ਰਾਜਸਥਾਨ ਦੀਆਂ ਤੇ ਆਹਮਣੇ ਸਾਹਮਣੇ ਹੋਣੀਆਂ।
ਤਾਂ ਦੋਸਤੋ, ਇਸ ਵਕਤ ਜਿਹੜੀ
ਜਿੰਨੇ ਸਾਡੇ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚੇ ਹੈ, ਸਟੇਜ ਤੇ ਵਿਰਾਜਮਾਨ ਕੱਲੀ ਕੱਲੀ ਸ਼ਖਸੀਅਤ ਦੇ ਅਸੀਂ ਵੱਡੇ ਧੰਨਵਾਦ ਕਰਦੇ ਹਾਂ।
ਕਪਤਾਨ ਮੀਨੂ ਜੀ ਬੈਣੀਵਾਲਾ, ਉਹਨਾਂ ਜਿਹੜੀ ਟੀਮ ਇੱਥੇ ਪਹੁੰਚੀ ਹੋਈ ਹੈ। ਤਾਂ ਇਸ ਵਕਤ ਜਿਹੜਾ ਕਿ
ਉਧਰ ਟੂਰਨਾਮੈਂਟ ਦੀ ਸ਼ੁਰੂਆਤਾਂ ਜਿਹੜੀ ਹੋਣ ਜਾ ਰਹੀ ਹੈ, ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਕੀਤੀ ਜਾ ਰਹੀ ਹੈ।
ਰੀਬਨ ਕੱਟਣ ਦੀ ਜਿਹੜੀ ਰਸਮ ਹੈ, ਉਹ ਕਰੀ ਜਾ ਰਹੀ ਹੈ।
ਪਤਾ ਕਰਿਆ ਹੈ ਕੈਪਟਨ ਮੀਨੂ ਵੇਲੀਵਾਲ ਦੀ ਇਸ ਇਲਾਕੇ ਦੀ ਬੜੀ ਹਰਮਨ ਪਿਆਰੀ ਸ਼ਖਸੀਅਤ ਨੇ, ਜਿਨ੍ਹਾਂ ਦੀ ਕਹਿੰਦੀ ਟੀਮ ਅੱਜ ਸਾਡੇ ਦਰਮਿਆਨ ਜਿਹੜੀ ਪਹੁੰਚੀ ਹੋਈ ਹੈ ਔਰ ਜਿਨ੍ਹਾਂ ਦੇ ਕਰ ਕਲਮਾਂ ਦੇ ਨਾਲ ਆਹ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤਾਂ ਜਿਹੜੀ ਕੀਤੀਆਂ ਜਾਣੀਆਂ। ਬਹੁਤ ਬਹੁਤ ਧੰਨਵਾਦ ਹੈ ਇਕੱਲੇ ਇਕੱਲੇ ਵੀਰ ਦੇ ਜੋ ਸਾਡੇ ਦਰਮਿਆਨ ਪਹੁੰਚੇ, ਪ੍ਰਬੰਧਕਾਂ ਦੇ ਸੱਦੇ ਪੱਤਰ ਜਿਹੜੇ ਕਬੂਲ ਕੀਤੇ ਹੈ।
ਰਿਬਨ ਕੱਟਣ ਦੀ ਰਸਮ ਹੈ ਉਹ
ਨਾਲ ਹੀ ਹੁਣ ਟੂਰਨਾਮੈਂਟ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ। ਪਹਿਲਾ
ਹਾਂਜੀ, ਅੱਜ ਪਿੰਡ ਅੰਮ੍ਰਿਤਸਰ ਕਲਾਂ ਵਿੱਚ ਔਰ ਇੱਕ ਲੜੀਵਾਰ ਜਿਹੜਾ ਟੂਰਨਾਮੈਂਟ ਵਾਲੀਬਾਲ ਦਾ ਉਹ ਲੰਮੇ ਸਮੇਂ ਤੋਂ ਕਰਵਾਉਂਦੇ ਆ ਰਹੇ ਅਸੀਂ। ਔਰ ਵੱਡੀ ਗੱਲ ਜਿਹੜੀ ਸਾਡੇ ਪਿੰਡ ਅੰਮ੍ਰਿਤਸਰ ਕਲਾਂ, ਜ਼ਿਲ੍ਹਾ ਸਰਸਾ, ਇਲਾਹਾਬਾਦ ਦੀ, ਕਿ ਅੱਜ ਤੋਂ ਲਗਭਗ 60 ਸਾਲ ਤੋਂ ਇਹ ਲਗਾਤਾਰ ਵਾਲੀਬਾਲ ਜਿਹੜੀ ਗੇਮ ਹੈ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਅੱਜ ਪੰਜਵੀਂ ਪੀੜ੍ਹੀ ਸਾਡੀ ਜਿਹੜੀ ਉਹ ਵਾਲੀਬਾਲ ਦੀ ਗੇਮ ਜਿਹੜੀ ਉਹ ਖੇਡ ਰਹੀ ਹੈ। ਔਰ ਅੱਜ ਫਿਰ ਇੱਕ ਵਾਰੀ ਇੱਕ ਨੈਸ਼ਨਲ ਲੈਵਲ ਤੇ ਮੈਂ ਕਹਾਂਗਾ ਕਿ ਬਹੁਤ ਰਾਜਸਥਾਨ ਔਰ ਬਹੁਤ ਦੂਰ ਦੂਰ ਦੀਆਂ ਟੀਮਾਂ ਪੰਜਾਬ ਦੀਆਂ ਔਰ ਸਾਰੇ ਹਰਿਆਣੇ ਦੀਆਂ ਟੀਮਾਂ ਜਿਹੜੀਆਂ ਸਿਰਕੱਢ ਟੀਮਾਂ ਇੰਡੀਆ ਦੀ, ਖਾਸ ਕਰਕੇ ਜਿਹੜਾ ਮੁੰਡਾ ਸੁਰੇਸ਼ ਆ ਜਿਹੜਾ ਉਹ ਇੰਡੀਆ ਦੀ ਟੀਮ ਵਿੱਚ ਖੇਡਿਆ ਔਰ ਉਹ ਵੀ ਅੱਜ ਸਾਡੇ ਕੋਲ ਪਹੁੰਚਿਆ, ਤਰਸੇਮ ਪਹੁੰਚਿਆ, ਸਲੇਮ ਸਰ ਪਹੁੰਚਿਆ ਮੁੰਡਾ ਪੰਜਾਬ ਤੋਂ, ਔਰ ਵੀ ਬਹੁਤ ਸਾਰੇ ਵੱਡੇ ਪਲੇਅਰ ਜਿਹੜੇ ਉਹ ਇੱਥੇ ਸਾਡੇ ਟੂਰਨਾਮੈਂਟ ਤੇ ਪਹੁੰਚੇ, ਅੱਗੇ ਵੀ ਪਹੁੰਚਦੇ ਔਰ ਅੱਜ ਵੀ ਪਹੁੰਚੇ ਆ। ਔਰ ਦੂਜੀ ਵੱਡੀ ਗੱਲ ਕਿ ਇੱਕ ਅਸੀਂ ਯਾਦ ਵਿੱਚ ਅੱਜ ਕਰਵਾਈ ਆ ਟੂਰਨਾਮੈਂਟ ਹੁਕਮ ਸਿੰਘ ਚੱਠਾ, ਉਹਦੀ ਯਾਦ ਵਿੱਚ, ਸਵਰਗੀ ਸਰਦਾਰ ਗੁਰਦੇਵ ਸਿੰਘ ਸਾਡੇ ਪੂਰਵ ਸਰਪੰਚ ਸਨ, ਉਹ ਦੂਜਾ ਉਹਨਾਂ ਦੀ ਯਾਦ ਵਿੱਚ ਜਿਹੜੀ ਅੱਜ ਟੂਰਨਾਮੈਂਟ ਕਰਵਾਈ ਜਾ ਰਹੀ ਆ। ਔਰ ਇਹ ਅੱਗੇ ਵੀ ਸਾਡਾ ਯਤਨ ਰਹੇਗਾ। ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਸਾਡੇ NRI ਵੀਰਾਂ ਦੀ ਵੱਡਾ ਯੋਗਦਾਨ NRI ਵੀਰਾਂ ਦਾ, ਜਿਹਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਜਸ ਚੀਮਾ, ਜਸਦੇਵ ਚੀਮਾ, ਆਪਣੇ ਦਲਜੀਤ ਚੀਮਾ, ਕਰਨ ਸੈਣੀ, ਦਲੇਰ ਮੁੰਡਾ ਸਾਡਾ, ਦੀਸ਼ਾ ਪੈਂਸੀਆ ਔਰ ਆਪਣਾ ਬਲਵਿੰਦਰ ਪੈਰੀ ਮਠਾੜੂ, ਔਰ ਵੀ ਬਹੁਤ ਸਾਰੇ ਮੁੰਡੇ ਜਿਹੜੇ, ਔਰ ਸਾਡਾ ਨਾਲ ਮੇਰਾ ਵੀਰ ਖਲੋਤਾ ਹੈ ਸਰਪੰਚ ਸਾਡਾ ਮੰਗਤ ਬਰਾੜ ਆ, ਇਹ ਵੀਰ ਦਾ ਵੀ ਬੜਾ ਵੱਡਾ ਸਹਿਯੋਗ ਆ। ਔਰ ਜਿਹੜੇ ਪਹਿਲਾ ਇਨਾਮ ਹੈ ਜਿਹੜਾ ਉਹ ਦਿੱਤਾ ਗਿਆ ਸਵਰਗੀ ਸਰਦਾਰ ਗੁਰਦੇਵ ਸਿੰਘ ਵਿਰਕ, ਉਹਨਾਂ ਦੇ ਪਰਿਵਾਰ ਵੱਲੋਂ 31,000 ਰੁਪਈਆ। ਔਰ ਜਿਹੜਾ ਦੂਸਰਾ ਵੱਡੀ ਰਾਸ਼ੀ ਦਾ ਸਹਿਯੋਗ ਹੁਕਮ ਸਿੰਘ ਚੱਠਾ ਦੇ ਪਰਿਵਾਰ ਵੱਲੋਂ ਸਾਡਾ ਵੱਡਾ ਵੀਰ ਲਖਵਿੰਦਰ ਸਿੰਘ ਚੱਠਾ ਸਾਹਿਬ, ਉਹਨਾਂ ਵੱਲੋਂ ਦਿੱਤਾ ਗਿਆ 31,000 ਰੁਪਈਆ। ਔਰ ਬਹੁਤ ਜ਼ਿਆਦਾ NRI ਵੀਰਾਂ ਵੱਲੋਂ ਵੀ ਕਿਸੇ ਵੱਲੋਂ। ਔਰ ਉਦਘਾਟਨ ਜਿਹੜਾ ਅੱਜ ਦੀ ਟੂਰਨਾਮੈਂਟ ਦਾ ਜਿਹੜਾ ਉਹ ਮੀਨੂ ਬੈਨੀਵਾਲ ਜੀ ਨੇ ਕੀਤਾ ਔਰ ਸਰਦਾਰ ਲੱਖਾ, ਹਾਂ, ਔਰ ਲੱਖਾ ਐਤਨ ਵੀਰ ਸਾਡਾ, ਉਹ ਲਵ ਮੁੰਡਾ ਸਾਡਾ, ਉਹਨੇ ਬਹੁਤ ਵੱਡਾ ਸਹਿਯੋਗ ਕੀਤਾ। ਅੱਜ ਉਹਨਾਂ ਸਰਦਾਰ ਲੱਖਾ ਸਿੰਘ ਨੇ ਸਾਡੀ ਜਿਹੜੀ ਟੂਰਨਾਮੈਂਟ ਦਾ ਉਦਘਾਟਨ ਕੀਤਾ। ਅਸੀਂ ਸਾਰੇ ਦਰਸ਼ਕਾਂ ਦਾ ਔਰ ਸਾਰੇ ਨਗਰ ਦਾ, ਸਾਰੀ ਪੰਚਾਇਤ ਦਾ ਔਰ ਇਲਾਕੇ ਦੇ ਜਿੰਨੇ ਵੀ ਸੱਜਣ, ਉਹਨਾਂ ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੇ ਦਰਸ਼ਕਾਂ ਦਾ ਧੰਨਵਾਦ ਆ ਜਿਹੜੇ ਇੱਥੇ ਸਾਡੇ ਪਹੁੰਚੇ ਔਰ ਸਾਰੇ ਖਿਡਾਰੀਆਂ ਦਾ ਵੀ ਬਹੁਤ ਬਹੁਤ ਧੰਨਵਾਦ।